ਸਰਦਾਰ ਪ੍ਰਭਿੰਦਰ ਸਿੰਘ ਜੀ ਨੂੰ ਦਰਸਾਉਣੀ ਪ੍ਰਧਾਨਗੀ ਦੇ ਹੇਠ ਹੋਈ ਹੈ ਜਿਦੇ ਵਿੱਚ ਸਰਦਾਰ ਰਹੀਦਰ ਸਿੰਘ ਜੀ ਗਾਬੜੀਆ ਸਾਹਿਬ ਸਰਦਾਰ ਮਹੇਸ਼ਿੰਦਰ ਸਿੰਘ ਜੀ ਗਰੇਵਾਲ ਸਾਹਿਬ ਸਰਦਾਰ ਜਲਮਿਰਜਾ ਸਿੰਘ ਜੀ ਸੇਖੋਂ ਸਾਹਿਬ ਔਰ ਸਾਡੇ ਸੀਨੀਅਰ ਅਗੂਸ਼ਰੀ ਐਨ ਕੇ ਸ਼ਰਮਾ ਜੀ ਉੱਚੇ ਤੋਂ ਤੌਰ ਤੇ ਰਣਕੇ ਸ਼ਾਮਲ ਹੋਏ ਸੀ ਸਰਦਾਰ ਗੁਜਾਰ ਸਿੰਘ ਜੀ ਇਰਾਨੀ ਕੇ ਸਾਹਿਬ ਸਾਰੇ ਉਹਦੇ ਵਿੱਚ ਅਸੀਂ ਸ਼ਾਮਲ ਹੋਏ ਸੀ ਇੱਕ ਤਾਂ ਬੜੀ ਖੁਸ਼ੀ ਦੀ ਗੱਲ ਹੈ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰਸ਼ਿਪ ਦਾ ਡਰਾਈਵ ਚੱਲ ਰਿਹਾ ਹੈ ਭਰਤੀ ਜਿਹੜੀ ਵਾਪਸ ਆ ਰਹੀ ਹੈ ਉਹ ਬੜੀ ਤੇਜ਼ੀ ਦੇ ਨਾਲ ਤੇ ਬੜੀ ਚੜ੍ਹਦੀ ਕਲਾ ਵਾਲਾ ਰਿਸਪੌਂਸ ਜਿਹੜਾ ਉਹ ਸਾਰੀ ਭਰਤੀ ਦੀ ਜਿਹੜੇ ਵਾਪਸੀ ਨੂੰ ਮਿਲ ਰਿਹਾ ਹੈ ਉਹਦੇ ਵਾਸਤੇ ਸਾਰੇ ਆਗੂ ਸਰਪੰਨ ਦਾ ਵਰਕਰ ਸਰਪੰਨ ਦਾ ਤੇ ਅਬਜ਼ਰਵਰ ਸਰਪੰਨ ਦਾ ਅਸੀਂ ਧੰਨਵਾਦ ਕਰਦੇ ਆਂ ਅੱਜ ਸ਼ਾਮ ਤੱਕ 10 ਲੱਖ ਦੇ ਕਰੀਬ ਜਿਹੜੀ ਹੈ ਉਹ ਮੈਂਬਰਸ਼ਿਪ ਵਾਪਸ ਜਿਹੜੀ ਹੈ ਉਹ ਅੱਜ ਪਰ ਮੈਕਸਿਮਮ ਕੱਲ ਆਏਗੀ ਕਿਉਂਕਿ ਸਾਡਾ ਸੁਭਾਅ ਬਣ ਜਾਂਦਾ ਜਦੋਂ ਡੇਟ ਵੱਧਦੀ ਹੈ ਤੇ ਲਾਸਟ ਡੇਟ ਤੇ ਹਰ ਇੱਕ ਦੀ ਕੋਸ਼ਿਸ਼ ਹੁੰਦੀ ਹੈ ਕਿ ਜੋ ਵੀ ਭਰਤੀ ਰਹਿ ਗਿਆ ਉਹ ਇਕੱਠੀ ਕਰੀਏ ਕੱਲ ਲਾਸਟ ਡੇਟ ਹੈ ਇਸ ਕਰਕੇ ਕੱਲ ਸ਼ਾਮ ਨੂੰ ਫੇਰ ਅਸੀਂ ਬੈਠ ਕੇ ਤੇ ਸਾਰੀ ਜਿਹੜੀ ਇਹਦੀ ਇੱਕ ਵਾਰੀ ਫੇਰ ਸਮੀਖਿਆ ਕਰਾਂਗੇ ਪਰ ਮੈਂ ਸਾਰਿਆਂ ਦਾ ਹੀ ਧੰਨਵਾਦ ਕਰਦਾ ਕਿ ਸਾਰੇ ਵਰਕਰ ਸਾਰੇ ਆਗੂ ਸੇਬਾਨ ਗੱਲ ਕੇ ਸਾਰਿਆਂ ਨੇ ਦਚਸਪੀ ਲਈ ਹੈ ਤੇ ਤਾਂ ਹੀ ਐਡੀ ਤੇਜ਼ੀ ਦੇ ਨਾਲ ਇਹ ਮਹਿਮ ਜਿਹੜੀ ਹੈ ਸਾਰੀ ਉਹ ਚੱਲ ਰਹੀ ਹੈ ਦੂਜਾ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਹੈ ਉਹਦੇ ਵਾਸਤੇ ਵੀ ਸਾਰੀ ਪਾਰਟੀ ਨੂੰ ਅਸੀਂ ਦੁਬਾਰਾ ਬੇਨਤੀ ਕੀਤੀ ਹੈ ਕਿ ਜਿਹੜੇ ਦਾਅਵੇ ਆ 15 ਮਾਰਚ ਤੱਕ ਤੁਸੀਂ ਦਾਖਲ ਕਰਨੇ ਭਾਤੀ ਦੇ ਨਾਲ ਨਾਲ ਉਹ ਵੀ ਕੰਮ ਜਿਹੜਾ ਬੜਾ ਜ਼ਰੂਰੀ ਆ ਉਹ ਵੀ ਅਸੀਂ ਪਾਰਟੀ ਸਾਰਿਆਂ ਨੂੰ ਬੇਨਤੀ ਅੱਜ ਕਰ ਰਹੇ ਆ ਸਾਰੇ ਜਿਹੜਾ ਜਥੇਦਾਰ ਸਹਿਬਾਨ ਨੂੰ ਸਾਰੇ ਹਲਕਾ ਇੰਚਾਰਜ ਸਹਿਬਾਨ ਨੂੰ ਤੇ ਨਾਲ ਨਾਲ ਉਸ ਪਾਸੇ ਵੀ ਧਿਆਨ ਦੇ ਅਰੋਧੇ ਵਿੱਚ ਇੱਕ ਸੀ ਮਤਾ ਪਿਛਲੇ ਦਿਨੀ ਵਰਕਿੰਗ ਕਮੇਟੀ ਨੇ ਸਿੰਘ ਤੇ ਕੌਰ ਦੇ ਸਬੰਧ ਦੇ ਨਾਲ ਪਾ ਕੇ ਭੇਜਿਆ ਸੀ ਜਿਹਦਾ ਸਾਨੂੰ ਗੁਰਦੁਆਰਾ ਕਮਿਸ਼ਨ ਵੱਲੋਂ ਦਿੱਕਤੀ ਜਵਾਬ ਆਇਆ ਪਰ ਅਸੀਂ ਉੱਤੇ ਵਿਚਾਰ ਵੀ ਕੀਤੀ ਹੈ ਤੇ ਸਾਡੀ ਤਸੱਲੀ ਨਹੀਂ ਹੋਈ ਉਸ ਗੁਰਦੁਆਰਾ ਕਮਿਸ਼ਨ ਨੇ ਜਿਹੜਾ ਵਿਊ ਲਿਆ ਉਹਦੇ ਉੱਤੇ ਕਿਉਂਕਿ ਜਿਹੜੀ ਸਿੱਖ ਰਹਿਤ ਮਰਿਆਦਾ ਉਹ ਸਾਡੇ ਵਾਸਤੇ ਸਭ ਤੋਂ ਜਿਹੜੀ ਆ ਉਹ ਉੱਚੀ ਆ ਤੇ ਜਿਹੜਾ VOTER ਜਿਹੜਾ ਉਹ ਸਿੱਖ ਰਹਿਤ ਮर्यादा ਦੇ ਵਿੱਚ ਦਰਜ ਜਿਹੜੀ ਅਸਲੀ ਬੇਸਿਕ ਰਿਕੁਆਇਰਮੈਂਟ ਆ ਸਿੱਖ VOTER ਦੀ ਉਹਦੇ ਨਾਮ ਦੇ ਪਿੱਛੇ ਸਿੰਘ ਤੇ ਕੌਰ ਲੱਗਿਆ ਹੋਣਾ ਚਾਹੀਦਾ ਜਿਹੜਾ VOTER ਉਹ ਇਹ ਨਹੀਂ ਪੂਰੀ ਕਰਦਾ ਗੁਰਦੁਆਰਾ ਕਮਿਸ਼ਨ ਨੇ ਇੱਕ ਕਲੈਕਸ਼ਨ ਪਟੀਸ਼ਨ ਦਾ ਹਵਾਲਾ ਦੇ ਕੇ ਜਿਹੜੀ ਮੁਹੰਮਦ ﺻਦੀਕ ਨੇ ਫਾਈਲ ਕੀਤੀ ਸੀ ਸਰਦਾਰ ਬਾਰਾ ਸਿੰਘ ਗੁਰੂ ਦੇ ਤੇ ਉਹਨਾਂ ਦੇ ਵਿੱਚ ਪਟੀਸ਼ਨ ਸੀ ਉਹਦੇ ਫੈਸਲੇ ਦੇ ਰੈਫਰੈਂਸ ਦੇ ਨਾਲ ਉਹ ਸਾਡੀ ਤਸੱਦੀ ਨਹੀਂ ਹੋਈ ਅਸੀਂ ਉੱਤੇ ਲੀਗਲ ਸਾਰੇ ਐਕਸਪਰਟਸ ਦੀ ਰਾਇ ਲੈ ਕੇ ਤੇ ਦੁਬਾਰਾ ਕਮਿਸ਼ਨ ਨੂੰ ਅਪਰੋਚ ਕਰਾਂਗੇ ਕਿ ਇੱਥੇ ਜਦੋਂ ਸਿੱਖ ਦੀ ਪਰਿਭਾਸ਼ਾ ਦੀ ਗੱਲ ਆਉਣੀ ਹੈ ਸਿੱਖ ਵੋਟਰ ਦੀ ਗੱਲ ਆਉਣੀ ਹੈ ਤੇ ਕਿਸੇ ਰੈਜ਼ਰਵੇਸ਼ਨ ਦੇ ਕੇਸ ਦੇ ਵਿੱਚ ਜੇ ਕੋਰਟ ਨੇ ਕੋਈ ਟੂਪ ਮਾਟਰ ਕਿਤੇ ਰੈਫਰੈਂਸ ਕਿਸੇ ਚੀਜ਼ ਦਾ ਲਿਆ ਤੇ ਉਹਨੂੰ ਆਧਾਰ ਜਿਹੜੀ ਹੈ ਜਿਹੜੇ ਗੁਰਦੁਆਰਾ ਐਕਟ ਦੇ ਥੱਲੇ ਇਲੈਕਸ਼ਨ ਹੋਣੀ ਹੈ ਉਦਾ ਆਧਾਰ ਉਹ ਨਹੀਂ ਬਣਾਇਆ ਜਾ ਸਕਦਾ ਇਸ ਕਰਕੇ ਅਸੀਂ ਉਹ ਦੁਬਾਰਾ ਉਹਦੇ ਤੇ ਸਾਰਾ ਆਪਣਾ ਲੀਗਲ ਐਕਸਪਰਟਸ ਨੂੰ ਲੈ ਕੇ ਫਿਰ ਅਸੀਂ ਗੁਰਦੁਆਰਾ ਇਲੈਕਸ਼ਨ ਕਮਿਸ਼ਨ ਸਾਹਿਬ ਕੋਲ ਦੁਬਾਰਾ ਉਹ ਕਰਾਂਗੇ ਕਿ ਉਹ ਨਿਰਦੇਸ਼ ਜ਼ਰੂਰੀ ਨੇ ਕਿ ਜਿਹੜੀਆਂ ਬਣਾ ਸਿੰਘ ਤੇ ਕੌਰ ਤੋਂ ਵੋਟਾਂ ਨੇ ਉਹ ਕੱਟੀਆਂ ਜਾਣੀ ਚਾਹੀਦੀਆਂ ਬਾਕੀ ਜਿਹੜੀ ਲੁਧਿਆਣੇ ਦੀ ਬਾਈ ਇਲੈਕਸ਼ਨ ਹੈ ਉਹਦੇ ਸਬੰਧੀ ਵੀ ਲੁਧਿਆਣਾ ਵਿਸਥੀ ਵਿਚਾਰ ਚਰਚਾ ਸੀ ਕੀਤੀ ਆ ਔਰ ਸ਼੍ਰੋਮਣੀ ਅਕਾਲੀ ਦਲ ਤਗੜੇ ਹੋ ਕੇ ਜਿਹੜਾ ਹੈਗਾ ਲੁਧਿਆਣਾ ਦੀ ਇਲੈਕਸ਼ਨ ਬਾਈ ਇਲੈਕਸ਼ਨ ਲੜੇਗਾ ਪਰ ਹਾਲੇ ਕਿਉਂਕਿ ਡੇਟਾ ਅਨਾਉਂਸ ਨਹੀਂ ਹੋਈਆ ਹਾਲੇ ਤੇ ਆਮ ਆਦਮੀ ਪਾਰਟੀ ਦੇ ਇਕੱਲੇ ਮਨਸੂਬੇ ਸਾਹਮਣੇ ਆਏ ਆ ਕਿ ਕੇਜਰੀਵਾਲ ਦਾ ਲਾਲਚ ਜਾਗ ਪਿਆ ਕਿ ਮੈਂ ਇੱਥੇ ਕਿਸੇ ਤਰੀਕੇ ਆਪਣਾ ਕੈਂਡੀਡੇਟ ਜਿਤਾ ਕੇ ਉਹ ਵੀ ਜਿਹੜਾ ਦਿੱਲੀ ਤੋਂ ਰਾਜ ਸਭਾ ਦਾ ਮੈਂਬਰ ਜਿਹੜਾ ਬੜੇ ਵਿਵਾਦਾਂ ਦੇ ਵਿੱਚ ਰਾਜ ਸਭਾ ਦਾ ਮੈਂਬਰ ਬਣਿਆ ਸੀ ਬੜੀਆਂ ਐਜੂਕੇਸ਼ਨ ਉਸ ਵੇਲੇ ਕ腐ਸ਼ਨ ਦੀਆਂ ਲੱਗੀਆਂ ਸੀ ਕਿ ਉਹਨੂੰ ਮਨਾ ਕੇ ਤੇ ਕਿਸੇ ਤਰੀਕੇ ਜਿਤਾ ਕੇ ਤੇ ਸੀਟ ਵੈਲੀ ਕਰਕੇ ਤੇ ਰਾਜ ਸਭਾ ਪਹੁੰਚ ਜਵਾਬ ਪੜਦੇ ਬੜੇ ਪਏ ਜਾ ਰਹੇ ਕਿ ਇਹ ਨਹੀਂ ਹੈ ਪਰ ਕੇਜਰੀਵਾਲ ਤੇ ਇਤbaar ਕੌਣ ਕਰ ਸਕੋ ਅਸਪਸ਼ਟ ਕਰਨ ਨੂੰ ਨਹੀਂ ਆਇਆ ਕਿ ਕੇਜਰੀਵਾਲ ਦੀ ਮਨਛਾ ਨਹੀਂ ਹੈ ਪਰ ਕੇਜਰੀਵਾਲ ਦੀ ਮਨਛਾ ਤਾਂ ਰਾਜਨੀਤੀ ਦੇ ਬਚਾਉਣ ਦੀ ਵੀ ਨਹੀਂ ਸੀ ਕੇਜਰੀਵਾਲ ਨੇ ਤਾਂ ਸਮਾਂ ਖਾਧੀਆਂ ਸੀ ਕਿ ਮੈਂ ਕਾਂਗਰਸ ਦੀ ਮਦਦ ਨਹੀਂ ਲੈਣੀ ਤੇ ਉਹ ਵੀ ਸਮਾਂ ਤੋੜ ਕੇ ਤੇ ਫਿਰ ਇਸ ਕਰਕੇ ਕੇਜਰੀਵਾਲ ਸਾਹਿਬ ਦੀ ਜਿਹੜੀ ਆ ਉਹਨਾਂ ਦੀ ਇੱਛਾ ਬੰਦ ਦੇ ਉੱਤੇ ਤਾਂ ਪੰਜਾਬ ਦੇ ਲੋਕੀ ਤਬਾਹ ਨਹੀਂ ਕਰ ਸਕਦੇ ਇਹ ਤਾਂ ਚਿੰਤਾ ਇੱਕ ਵੱਡੀ ਪੰਜਾਬੀਆਂ ਨੂੰ ਲੱਗੀ ਕਿ ਅੱਗੇ ਤਾਂ ਦਿੱਲੀ ਬਹਿ ਕੇ ਪੰਜਾਬ ਦੀ ਸਰਕਾਰ ਚੱਲਦੀ ਸੀ ਤੇ ਹੁਣ ਰਾਜ ਸਭਾ ਤੇ ਤੁਹਾਡੇ ਇੱਥੇ ਆਉਣ ਦਾ ਮੌਕਾ ਮਿਲ ਜੇਗਾ ਤੇ ਇਥੋਂ ਡਬਲ ਜਨ ਸਿਕਿਉਰਟੀ ਵੀ ਤੁਹਾਡੀ ਜਸਤੀਫਾਈ ਹੋ ਜਾਏਗੀ ਇੱਥੇ ਬਾਕੀ ਮੀਟਿੰਗਾਂ ਵੀ ਤੁਹਾਡੀਆਂ ਜਸਟੀਫਾਈ ਹੋਣ ਲੱਗ ਜਣਗੀਆਂ ਤੇ ਆ ਜਿਹੜੇ 92 ਸਾਡੇ ਜਿੱਤੇ ਹੋਏ ਪੰਜਾਬ ਦੇ ਇਹਨਾਂ ਦੇ ਵਿਚਾਰਿਆਂ ਦੇ ਅੱਗੇ ਹੀ ਹੱਥ ਪੱਲੇ ਕੱਖ ਨਹੀਂ ਤੇ ਹੋਰ ਮੌਕਾ ਮਿਲ ਜੇਗਾ ਇਹਨਾਂ ਨੂੰ ਇੱਕ ਪਾਸੇ ਕਰਨ ਦਾ ਇਸ ਕਰਕੇ ਪੰਜਾਬੀਆਂ ਵਾਸਤੇ ਬੜੀ ਵੱਡੀ ਬਸ ਸਮਝਦਾ ਚੁਣੌਤੀ ਹੈ ਜਿਹਦਾ ਪੰਜਾਬੀਆਂ ਨੂੰ ਡਟ ਕੇ ਜਿਹੜਾ ਮੁਕਾਬਲਾ ਕਰਨਾ ਚਾਹੀਦਾ ਇਸ ਕਰਕੇ ਉਹਦੀ ਹੱਲ ਜਦੋਂ ਅਸੀਂ ਅਗਲੀ ਰਣਨੀਤੀ ਕੀ ਬਣਾਉਣੀ ਹੈ ਉਹ ਲੋਕਲ ਲੈਵਲ ਤੇ ਅਸੀਂ ਆਪਣੇ ਸੀਨੀਅਰ ਲੀਡਰਸਰਾਂ ਬਾਦੀਆਂ ਡਿਊਟੀਆਂ ਲਗਾ ਰਹੇ ਆ ਤੇ ਤਗੜੇ ਹੋ ਕੇ ਜਿਹੜੀ ਆ ਉਹ ਚੋਣ ਅਸੀਂ ਲੜਾਂਗੇ ਇਸੇ ਤਰ੍ਹਾਂ ਜ਼ਿਲ੍ਹਾ ਪੱਸ਼ੇ ਤੇ ਬਲਾਕ ਸੰਪਤੀ ਹੁੰਦੀ ਹੈ ਚੋਣਾ ਵੀ ਨਹੀਂ ਦੇ ਵਿੱਚ ਆਉਣ ਦੀ ਉਮੀਦ ਆ ਉਹਦੇ ਬਾਰੇ ਵੀ ਬੁੱਢਲੀ ਵਿਚਾਰ ਬਟਾੰਦਰਾ ਅਸੀਂ ਕੀਤਾ ਕਿ ਕਿਸ ਤਰੀਕੇ ਤੇ ਉਹ ਸਾਰੀਆਂ ਚੋਣਾਂ ਲੜਨੀਆਂ ਨੇ ਪਰ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ ਸਾਡੇ ਵਾਸਤੇ ਪਹਿਲਾਂ ਜਿਹੜੀ ਪਾਰਟੀ ਦੀ ਜਿਹੜੀ ਸਾਡੀ ਭਰਤੀ ਪ੍ਰਕਿਰਿਆ ਚੱਲ ਰਹੀ ਆ ਉਹਦੀ ਥੋੜੇ ਦਿਨਾਂ ਤੱਕ ਅਸੀਂ ਅਬਜ਼ਰਵਰ ਸਾਹਿਬਾਨ ਦੀ ਇੱਕ ਮੀਟਿੰਗ ਵੀ ਕਰਾਂਗੇ ਫਿਰ ਉਸ ਤੋਂ ਬਾਅਦ ਪ੍ਰੋਗਰਾਮ ਜਿਹੜਾ ਜਿਲ੍ਹਾ ਵਾਈਚ ਦਿੱਚ ਡਿਸਟ੍ਰਿਕਟ ਡੈਲੀਗੇਟ ਤੇ ਸਟੇਟ ਡੈਲੀਗੇਟ ਚੁਣੇ ਜਾਣੇ ਆ ਉਹਨਾਂ ਮੀਟਿੰਗ ਦਾ ਪ੍ਰੋਗਰਾਮ ਅਗਲੀ ਮੀਟਿੰਗ ਤੋਂ ਬਾਅਦ ਅਸੀਂ ਤੈਅ ਕਰਾਂਗੇ ਫਿਰ ਉਸ ਤੋਂ ਬਾਅਦ ਪ੍ਰਧਾਨਗੀ ਜਿਹੜੀ ਚੋਣ ਹੈ ਉਹਦੀ ਡੇਟ ਤੈਅ ਕਰਾਂਗੇ ਇਸ ਕਰਕੇ ਇਹ ਸਾਰਾ ਕੁਝ ਅੱਜ ਅਸੀਂ ਜਿਹੜਾ ਅੱਜ ਦੀ ਮੀਟਿੰਗ ਦੇ ਵਿੱਚ ਜਿਹੜਾ ਉਹ ਡਿਸਕਸ ਕੀਤਾ ਇਹ ਖਾਸ ਤੌਰ ਤੇ ਜਿਹੜੀ ਵੱਡੀ ਚਿੰਤਾ ਵਿਕਟ ਕੀਤੀ ਗਈ ਸਭ ਨੇ ਯਾਦ ਕਰਾਇਆ ਕਿ ਜਿਹੜੇ ਬਾਦਲੇ ਦੇਸ਼ਾਂ ਤੋਂ ਖਾਸ ਕਰਕੇ ਅਮਰੀਕਾ ਤੋਂ ਨੌਜਵਾਨ ਰਿਪੋਰਟ ਹੋ ਕੇ ਆਏ ਇੱਥੇ ਉਹਦੇ ਤੇ ਗਹਿਰੀ ਚਿੰਤਾ ਦਾ ਪ੍ਰਗਟਾਵਾ ਕੀਤਾ ਗਿਆ ਕਿ ਹੁਣ ਸਰਕਾਰ ਨੂੰ ਜਿਹੜੀ ਵੱਧ ਰਹੀ ਬੇਰੁਜ਼ਗਾਰੀ ਆ ਉਹਦੇ ਤੇ ਜਨਤਾ ਨੂੰ ਆਪਣਾ ਜਵਾਬ ਦੇਣਾ ਚਾਹੀਦਾ ਹੈ ਆਹਨ ਕਾਰਵਾਈਆਂ ਪਾਈਆਂ ਜਾ ਰਹੀਆਂ ਕਿ 1200 ट्रैवल ਏਜੰਟ ਤੇ ਅਸੀਂ ਲਾਇਸੈਂਸ ਰੱਦ ਕਰ ਦਿੱਤੇ ਇਹਦਾ ਮਤਲਬ ਵੀ ਤੁਹਾਨੂੰ ਸਾਰਾ ਕੁਝ ਪਤਾ ਤਾਂ ਪਹਿਲਾਂ ਨਹੀਂ ਸੀ ਕਿ ਗਲਤ ਕੰਮ ਹੋ ਰਿਹਾ ਤੇ ਜੇ ਇੱਡੇ ਵੱਡੇ ਪੱਧਰ ਤੇ ट्रैवल ਏਜੰਟ ਬਿਨਾ ਲਾਇਸੈਂਸਾਂ ਤੋਂ ਜਾਂ ਗਲਤ ਤਰੀਕੇ ਦੇ ਨਾਲ ट्रैवल ਏਜੰਟਸ ਦਾ ਕੰਮ ਕਰ ਰਹੇ ਸੀ ਤਾਂ ਫਿਰ ਸਰਕਾਰ ਕਿੱਥੇ ਸੁਤੀ ਪਈ ਸੀ ਕਿ ਇਹ ਚੀਜ਼ਾਂ ਤੇ ਤੁਹਾਡੇ ਕੋਲੇ ਪਹਿਲਾਂ ਹੁੰਦੀਆਂ ਜੇ ਪਹਿਲਾਂ ਤੁਸੀਂ ਐਕਸ਼ਨ ਲੈਂਦੇ ਇਹਦਾ ਮਤਲਬ ਕਿ ਤੁਸੀਂ ਹੁਣ ਜਾ ਕੇ ਉਹ ਜਦੋਂ ਇੱਡੀ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਜਿਹੜੇ ਬਾਹਰ ਦੇਸ਼ਾਂ ਦੇ ਵਿੱਚੋਂ ਵਿਚਾਰੇ ਆਪਣਾ ਵੱਡਾ ਪੈਸਾ ਬਰਬਾਦ ਕਰਕੇ ੱਟਕੇ ਖਾ ਕੇ ਜਾਨਾਂ ਬਚਾ ਕੇ ਜਵੀਲ ਹੋ ਕੇ ਜਦੋਂ ਵਾਪਸ ਆ ਰਹੇ ਆ ਤੇ ਹੁਣ ਰੋਜ਼ਗਾਰ ਪਈਆਂ ਪਈਆਂ ਜਾ ਰਹੀਆਂ ਕਿ ਫਲਾਣੇ ਥਾਂ ਟ੍ਰੈਵਲ ਏਜੰਟ ਤੇ ਛਾਪਾ ਫਲਾਣੇ ਥਾਂ ਟ੍ਰੈਵਲ ਏਜੰਟ ਤੇ ਛਾਪਾ ਤੇ ਜੇ ਇੱਡੀ ਵੱਡੀ ਹਿਊਮਨ ਸਮੱਗਲਿੰਗ ਦਾ ਇਹ ਕੰਮ ਚੱਲ ਰਿਹਾ ਸੀ ਤੇ ਉਹਦੇ ਤੇ ਫਿਰ ਪਹਿਲਾਂ ਜਵਾਬ ਦੇਣਾ ਚਾਹੀਦਾ ਮੁੱਖ ਮੰਤਰੀ ਸਾਹਿਬ ਕਿ ਪਹਿਲਾਂ ਕਿੱਥੇ ਸੱਤੇ ਸੀ ਜਨਾਬ ਪ੍ਰਵੈਂਸ਼ਨ ਜਿਹੜੀ ਹੁੰਦੀ ਹੈ ਕਿਸੇ ਕ੍ਰਾਈਮ ਦੀ ਉਹਦੀ ਵਜ੍ਹਾ ਹੁੰਦੀ ਹੈ ਹੁਣ ਸਾਰਾ ਕੁਝ ਵਿਚਾਰੇ ਲੁਟਾਏ ਤੇ ਹੁਣ ਤੁਸੀਂ ਜਾਣ ਪਏ ਕਿ ਅਸੀਂ ਟਰੈਵਲ ਜੰਟਰ ਤੇ ਸ਼ਾਪਿੰਗ ਬਾਥ ਨੇ ਸ਼ੁਰੂ ਕਰ ਦਿੱਤੀ ਪਹਿਲਾਂ ਕਿੱਥੇ ਸੀ ਕਿ ਸਰ ਇਸ ਕਰਕੇ ਜਿਹੜਾ ਪੰਜਾਬ ਜਵਾਬ ਮੰਗਦਾ ਹੈ ਕਿ ਜਦੋਂ ਇਹ ਲੋਕੀ ਪੰਜਾਬ ਦੀ ਧਰਤੀ ਤੋਂ ਗਏ ਸੀ ਇੰਨੇ ਪੈਸੇ ਦੇ ਕੇ ਜਾ ਰਹੇ ਸੀ ਉਦੋਂ ਕਿੱਥੇ ਸਰਕਾਰ ਸੱਤੀ ਸੀ ਇਹ ਚੀਜ਼ਾਂ ਰੋਕਿਆ ਕਿਉਂ ਨਹੀਂ ਗਈਆਂ ਨੌਜਵਾਨਾਂ ਨੂੰ ਐਜੂਕੇਟ ਕਿਉਂ ਨਹੀਂ ਕੀਤਾ ਗਿਆ ਤੀਜਾ ਜਿਹੜੀਆਂ ਇਹਦਾ ਵੀ ਜਵਾਬ ਜਿਹੜਾ ਪੰਜਾਬ ਦੀ ਸਰਕਾਰ ਨੂੰ ਜਿਹੜਾ ਉਹ ਦੇਣਾ ਚਾਹੀਦਾ ਸੋ ਇਹ ਸਾਰੀਆਂ ਚੀਜ਼ਾਂ ਅੱਜ ਮੁਕਤ ਉੱਤੇ ਡਿਸਕਸ ਹੋਈਆਂ ਸਰ ਕਿੰਨੇ ਕੁ ਉਨਤ ਤੱਕ ਪਾਤੀ ਕਿੰਨੀ 10 ਲੱਖ ਦੇ ਕਰੀਬ ਅੱਜ ਸ਼ਾਮ ਤੱਕ ਹੋ ਜਾਏਗੀ ਬਾਕੀ ਕੱਲ੍ਹ ਹਾਲੇ ਜਿਾ ਕਿਉਂਕਿ ਹੁਣ ਸਾਡਾ ਸੁਭਾਅ ਹੈ ਕਿ ਨਾ ਕਿ ਜਦੋਂ ਲਾਸਟ ਡੇਟ ਹੁੰਦੀ ਹੈ ਨਾ ਉਨਾ ਹੀ ਅਸੀਂ ਉਨਾ ਵੀ ਲਾਸਟ ਡੇਟ ਵਾਲੇ ਦਿਨ ਹੋਰ ਇਕੱਠੀ ਕਰ ਲਈਏ ਕਿਉਂਕਿ ਮਿਹਨਤ ਕਰਨੀ ਪੈਂਦੀ ਆ ਥੱਲੇ ਜਿਹੜੀ ਜਨੂਨ ਭਰਤੀ ਆ ਉਹ ਬੜੀ ਔਖੀ ਹੋ ਕੇ ਕੱਠੀ ਕੱਢੀ ਪਈ ਜੇ ਕਿਸੇ ਨੇ ਸਰਦੀ ਮਾਰ ਕੇ ਉੱਧਰ ਜੰਮੀ ਕਰਾਉਣੀ ਹੋਵੇ ਤੇ ਉਹਦਾ ਸੌਖਾ ਹੀ ਕੰਮ ਨਾ ਕੱਲਾ ਚੱਕ ਜਮਾ ਕਰਾ ਦੇਵੇ ਵੀ ਮੇਰੀ ਭਰਤੀ ਨੋਟ ਕਰ ਲਓ ਪਰ ਕਿਉਂਕਿ ਐਦਕੀ ਸਾਡਾ ਪਾਰਟੀ ਦਾ ਸੀਪੀ ਗਰਾਊਂਡ ਤੇ ਜਾ ਕੇ ਘਰ ਘਰ ਜਾ ਕੇ ਕਰਨੀ ਇਸ ਕਰਕੇ ਸਮਝ ਲੱਗਦਾ ਸੀ ਉਸ ਗੱਲ ਨੂੰ ਸਮਝਿਆ ਪਰ ਧੰਨਵਾਦ ਕਰਦਾ ਮੈਂ ਸਾਰਿਆਂ ਦਾ ਕਿ ਬਹੁਤ ਵੱਡਾ ਉਤਸ਼ਾਹ ਸਾਰਿਆਂ ਨੇ ਦਿਖਾਇਆ ਤਾਰੇ ਦੇ ਫੁਨਾ ਕੀ ਆ ਜਿੱਦਾਂ ਚਲੋ 10 ਲੱਖ ਪਰਚੇ ਜਿਹੜੀ ਵਾਪਸ ਆ ਚੁੱਕੀ ਨੇ ਜਿਹੜੇ ਸਾਡੇ ਕੋਲੇ 32 ਲੱਖ ਕੁਛ ਉੱਪਰ ਜਿਹੜੀ ਆ ਮੈਂਬਰਸ਼ਿਪ ਸਾਡੇ ਕੋਲ ਜਾਰੀ ਹੋ ਚੁੱਕੀ ਆ ਜਿਹੜੀ ਪਹਿਲਾਂ ਲਾਸਟ ਡੇਟ ਤੱਕ ਜਾਰੀ ਹੋਣੀ ਹੁੰਦੀ ਹੁਣ ਵਾਪਸ ਆ ਰਹੀ ਹੁਣ ਵਾਪਸ ਆ ਰਹੀ ਹੁਣ ਵਾਪਸ ਦੇ ਫਿਗਰ ਫਾਈਨਲ ਜਦੋਂ ਸਾਰੀਆਂ ਕਰਾਂਗੇ ਕਿਉਂਕਿ ਤੁਹਾਡੇ ਸਾਹਮਣੇ ਆ ਬੋਰੀਆਂ ਦੀਆਂ ਬੋਰੀਆਂ ਕੱਪਿਆਂ ਦੀਆਂ ਭਰ ਕੇ ਉਹ ਸਾਡੇ ਹਰਿੰਦਰ ਸਿੰਘ ਤੇ ਤੁਸੀਂ ਉੱਧਰ ਜਾ ਕੇ ਦੇਖੋਗੇ ਸਟੋਰ ਸਾਡੇ ਚ ਤੇ ਕਿੱਦਾਂ ਵੱਡੀ ਐਕਸਰਸਾਈਜ਼ ਆ ਇਸ ਕਰਕੇ ਉਹਨਾਂ ਨੂੰ ਵੀ ਟਾਈਮ ਲੱਗਦਾ ਸਭ ਚੀਜ਼ ਚੈੱਕ ਕਰਕੇ ਪੈਸੇ ਵੀ ਜਮ੍ਹਾਂ ਕਰਨੇ ਲਿਸਟਾਂ ਵੀ ਚੈੱਕ ਕਰਨੀਆਂ ਇਸ ਕਰਕੇ ਥੋੜਾ ਟਾਈਮ ਇਹਨੂੰ ਜਿਹੜਾ ਲੱਗੇਗਾ ਫਾਈਨਲ ਫਿਗਰ ਸਾਨੂੰ ਕੱਢਣ ਤੇ ਉਹ ਸਾਰਾ ਕੁਝ ਤੁਹਾਨੂੰ ਜਾਰੀ ਕਰਾਂਗੇ ਥੈਂਕ ਯੂ ਨਸ਼ੇ ਦੇ ਉੱਤੇ ਥੀਮਾ ਸਾਹਿਬ ਅੱਜ ਵੀ ਬੜੋਦੋ ਪਟਿਆਲਾ ਦੇ ਵਿੱਚ ਚਲਾਇਆ ਜਾ ਰਿਹਾ ਹੈ ਪਹਿਲਾਂ ਲੁਧਿਆਣਾ ਦੇ ਵਿੱਚ ਚਲਾਇਆ ਗਿਆ ਬੜੀ ਵੱਡੀ ਸਮੱਸਿਆ ਹੈ ਸਮੇਂ 30 30 ਕਿਲੋ ਹੈ ਰਾਜ ਪਿਛਲੇ ਦਿਨਾਂ ਦੇ ਵਿੱਚ ਫੜੀ ਗਈ ਇੰਨੇ ਵੱਡੇ ਵੱਡੇ ਫੱਤਰ ਦੇ ਉੱਤੇ ਖੇਤਾ ਫੜੀਆਂ ਜਾ ਰਹੀਆਂ ਜਾਰੀਆਂ ਪੰਜਾਬ ਦੇ ਵਿੱਚ ਆ ਕਿਥੋਂ ਰਹੀਆਂ ਬੜਾ ਵੱਡਾ ਸਵਾਲ ਹੈ ਨਸ਼ੇ ਦੀ ਸਮੱਸਿਆ ਬੜੀ ਵੱਡੀ ਪਣੀ ਹੋਈ ਹੈ ਪੰਜਾਬ ਦੇ ਵਿੱਚ ਕਿਵੇਂ ਦੇ ਦੇਖੋ ਸਾਡਾ ਜਿਹੜਾ ਸਿਸਟਮ ਹੈ ਨਾ ਹੋਮ ਮਿਨਿਸਟਰੀ ਦਾ ਟੋਟਲ ਕਾਲੈਪਸ ਕਰ ਚੁੱਕਿਆ ਚਾਹੇ ਨਸ਼ਾ ਹੈ ਚਾਹੇ ਡਰ ਆਡਰ ਹੈ ਟੋਟਲੀ ਸਾਡਾ ਸਾਰਾ ਸਿਸਟਮ ਫੇਲ ਹੋ ਚੁੱਕਿਆ ਮੁਰਤਾ ਇਥੋਂ ਹਾਲ ਤੱਕ ਕਿ ਰੋਇਤਾ ਕਿਸੇ ਨਾ ਕਿਸੇ ਪੁਲਿਸ ਚੌਕੀ ਦੇ ਉੱਤੇ ਬਲਾਸ ਹੁੰਦਾ ਪਹਿਲਾਂ ਇੰਟੈਲੀਜੈਂਸ ਹੈੱਡ ਕੁਆਰਟਰ ਦੇ ਉੱਤੇ ਬਲਾਸ ਹੋਇਆ ਤੇ ਹੁਣ ਜ਼ਿੰਮੇਵਾਰੀ ਤਾਂ ਬਣਦੀ ਆ ਕਿ ਜੇ ਇੰਨੇ ਵੱਡੇ ਲੈਵਲ ਦੇ ਉੱਤੇ ਨਸ਼ੇ ਜਿਹੜੇ ਪੰਜਾਬ ਚ ਆ ਗਏ ਬੱਚਿਆਂ ਤੋਂ ਲੈ ਕੇ ਲੜਕੀਆਂ ਤੱਕ ਸਾਰੇ ਇਨਵੋਲਵ ਹੋ ਗਏ ਤੇ ਉਹਦੀ ਜ਼ਿੰਮੇਵਾਰੀ ਲੈਣ ਦੀ ਵੀ ਜਾਏ ਮੁੱਖ ਮੰਤਰੀ ਜਿਹੜੇ ਹੋਮ ਮਿਨਿਸਟਰ ਨੇ ਅੱਜ ਕੈਬਨਿਟ ਦੀ ਸਬ ਕਮੇਟੀ ਬਣਾਤੀ ਇਹਦਾ ਮਤਲਬ ਵੀ ਮੰਨ ਲਿਆ ਤੁਸੀਂ ਕਿ ਹੋਮ ਮਿਨਿਸਟਰੀ ਫੇਲ ਹੋ ਗਈ ਹੁਣ ਦੱਸੋ ਇੱਕ ਪੂਰਾ ਡਿਪਾਰਟਮੈਂਟ ਆ ਪੁਲਿਸ ਦਾ ਇੰਨਾ ਵੱਡਾ ਜਿਹੜਾ ਜਿਹੜਾ ਕਾਨੂੰਨ ਨੇ ਸਾਰੇ ਦੇਸ਼ ਦੇ ਵਿੱਚ ਉਹ ਪੰਜਾਬ ਦੇ ਵਿੱਚ ਵੀ ਸਾਰੇ ਐਕਸੈਪਟ ਕਰਦੇ ਆ ਤੇ ਕੈਬਨਟ ਸਬ ਕਮੇਟੀ ਨਵਾਂ ਕੀ ਕਰੂਗੀ ਇੱਥੇ ਮੈਂ ਦੱਸਾਂ ਇੱਥੇ ਕਿਹੜੀ ਕੋਈ ਤੁਸੀਂ ਨਵੀਂ ਪਾਲਿਸੀ ਕੀ ਬਣਾਓ ਇੱਕ ਵੱਡਾ ਕ੍ਰਾਈਮ ਹੈ ਔਰ ਇਹਦੇ ਵਾਸਤੇ ਬਕਾਇਦਾ ਤੌਰ ਤੇ ਕਾਨੂੰਨ ਬਣੇ ਹੋਏ ਆ ਸਾਰੇ ਦੇਸ਼ ਦੇ ਵਿੱਚ ਉਹ ਹੀ ਕਾਨੂੰਨ ਆ ਜੇ ਬਾਕੀ ਸਟੇਟਾਂ ਇੰਪਲੀਮੈਂਟ ਕਰ ਪਾਰੀਆਂ ਤੇ ਰੋਣਾ ਤੇ ਇੰਪਲੀਮੈਂਟੇਸ਼ਨ ਦਾ ਇੱਕ ਤੁਸੀਂ ਬੈਡਿੰਗ ਢਾ ਕੇ ਇੱਕ ਕੇਜਰੀਵਾਲ ਸਾਹਿਬ ਦੀ ਇੱਕ ਸਟਾਈਲ ਆ ਪੈਕਟ ਉਸੇ ਸ਼ੋਅ ਕਰੋਗੇ ਕਿ ਇੱਕ ਬਿਲਡਿੰਗ ਢਾਕੇ ਵੀ ਬੜਾ ਵੱਡਾ ਜਿਹਾ ਬੜਾ ਸਖਤ ਐਕਸ਼ਨ ਹੋ ਗਿਆ ਉਹਦੇ ਨਾਲ ਕੀ ਗੱਲ ਕਰਨੀ ਗਈ ਜਿਨ੍ਹਾਂ ਨੇ ਅਰਬਾਂ ਰੁਪਏ ਕਮਾਏ ਆ ਡਰੱਗ ਚੋਂ ਉਹਨਾਂ ਨੇ ਤੁਸੀਂ ਜੇ 5-7 ਲੱਖ ਦਾ ਇੱਕ ਢਾਕੇ ਡਰਾਮਾ ਜਾਂ ਕਰ ਵੀ ਦਿਓਗੇ ਕਿਉਂ ਕੀ ਫਰ ਪੈ ਜਾਊਗਾ ਗੱਲ ਇਹ ਹੈ ਕਿ ਅੱਜ ਕੈਬਨਿਟ ਸਬ-ਕਮੇਟੀ ਕੀ ਕਰੂਗੀ ਵੱਖਰਾ ਸਭ ਨੂੰ ਵੀ ਸੁਣਾ ਇਹ ਬੜਾ ਵੱਡਾ ਡਰਾਮਾ ਕਰਦੇ ਤੇ ਬੜੀ ਵੱਡੀ ਚੇਂਜ ਕਰਤੀ ਜੀ ਕੈਬਨਿਟ ਸਬ-ਕਮੇਟੀ ਬਣਾਤੀ ਉਹ ਕੀ ਕਰੂਗੀ ਉਹ ਪ੍ਰੈਸ ਕਾਨਫਰੰਸ ਕਰਕੇ ਕਰੂਗੀ ਹੁਣ ਇਹੀ ਕਰਿਆ ਕਰੋਗੀ ਨਾ ਹੋਮ ਮਿਨਿਸਟਰੀ ਕਿਸ ਕੰਮ ਵਾਸਤੇ ਹੈ ਇਹਦਾ ਮਤਲਬ ਇਹ ਹੈ ਕਿ ਹੋਮ ਮਿਨਿਸਟਰੀ ਐਡਮਿਟ ਕਰ ਲਿਆ ਕਿ ਸੀਐਮ ਐਜ ਹੋਮ ਮਿਨਿਸਟਰ ਜਿਹੜੇ ਉਹ ਫੇਲ ਹੋ ਗਏ ਤੇ ਹੁਣ ਜ਼ਿੰਮੇਵਾਰੀ ਵੀ ਉਹਨਾਂ ਦੇ ਜਿਆਦਾ ਨਾਮ ਬਦਨਾਮ ਨਾ ਹੋਵੇ ਹੁਣ ਚਾਰ ਬੰਦੇ ਹੋਰ ਦੇਚ ਪਾ ਦਿਓ ਵੀ ਉਹਨਾਂ ਦੀ ਜ਼ਿੰਮੇਵਾਰੀ ਪਾ ਦਿਓ ਵੀ ਕੱਲ ਨੂੰ ਕਹਿੰਦੇ ਬਣਾ ਕੇ ਵੀ ਕੈਬਨਟ ਸਬ ਕਮੇਟੀ ਬਣੀ ਇਹਦੇ ਨਾਲ ਕੀ ਚੇਂਜ ਆਏਗਾ ਕਮਾਂਡ ਤਾਂ ਉੱਤੇ ਸੀਐਮ ਦੇ ਕੋਲ ਆ ਹੋਮ ਮਿਨਿਸਟਰ ਵੀ ਉਹ ਆਪ ਨੇ ਤੇ ਫਿਰ ਕੈਬਨਟ ਸਬ ਕਮੇਟੀ ਕੀ ਕਰਨਗੀ ਇਹ ਜਿਹੜੇ ਲੈ ਕੇ ਨਾ ਇਹ ਸਿਰਫ ਰੋਜ਼ ਨਵੇਂ ਡਰਾਮੇ ਕਰਕੇ ਖਬਰ ਬਣਾਉਂਦੇ ਤਰੀਕੇ ਆ ਇਹਦੇ ਨਾਲ ਕੋਈ ਪੰਜਾਬ ਦਾ ਭਲਾ ਨਹੀਂ ਹੁੰਦਾ ਆ ਪੰਜਾਬੀ ਵਾਲਾ ਕੰਮ ਅੱਜ ਸਟੇਟਮੈਂਟ ਦਿੱਤੀ ਮਿਨਿਸਟਰ ਨੇ ਜੀ ਮੈਂ ਕਾਨੂੰਨ ਬਣਾਤਾ ਕਾਨੂੰਨ ਤਾਂ 2008 ਦਾ ਬਣਿਆ 2015 ਚ ਉਹਦਾ ਨੋਟੀਫਿਕੇਸ਼ਨ ਮੇਰੇ ਟਾਈਮ ਤੇ ਸੀ ਆਪ ਕੀਤਾ ਸੀ ਸਜਾਵਾਂ ਫਿਕਸ ਕੀਤੀਆਂ ਸੀ ਸਾਰੇ ਪੰਜਾਬ ਦੇ ਸਕੂਲ ਚੈੱਕ ਕਰਕੇ ਸਾਰੇ ਥਾਂ ਤੇ 10ਵੀਂ ਤੱਕ ਪੰਜਾਬੀ ਕੰਪਲਸਰੀ ਕੀਤੀ ਸੀ ਕਾਨੂੰਨ ਤਾਂ ਬੜੀ ਦੇਰ ਤੇ ਬਣਿਆ ਹੁਣ ਇੰਪਲੀਮੈਂਟੇਸ਼ਨ ਤੇ ਤੁਹਾਡਾ ਫੇਲਰ ਹੋ ਜਾਂਦਾ ਕਿ ਤੁਸੀਂ ਇੱਕ ਚਿੱਠੀ ਕੱਢਦੇ ਹੋ ਪੁਰਾਣਾ ਕਾਨੂੰਨ ਉਹਦੇ ਨਾਲ ਭੇਜ ਕੇ ਸਰਕੂਲੇਟ ਕਰਕੇ ਦੁਬਾਰਾ ਤੂੰ ਨੂੰ ਕਹਿੰਦੇ ਜੀ ਮੈਂ ਨਵਾਂ ਕਾਨੂੰਨ ਬਣਾਤਾ ਅੱਜ ਤੋਂ ਬਾਅਦ ਪੰਜਾਬ ਚ ਪੰਜਾਬੀ ਪੜਾਈ ਜਾਊਗੀ ਉਹ ਤਾਂ 2008 ਦੇ پاس ਇਹ ਜਿਹੜੀ ਪੈਕੇਜਿੰਗ ਕਰਨੀ ਹੈ ਨਾ ਹਰ ਚੀਜ਼ ਦੀ ਪੈਕੇਜਿੰਗ ਨਾਲ ਜਿਹੜਾ ਪੰਜਾਬ ਦਾ ਪੜਾ ਨਹੀਂ ਹੋਣ ਵਾਲਾ ਕੋਈ ਨਵਾਂ ਕੰਮ ਕਰੋ ਫਿਰ ਤਾਂ ਉਹਦੇ ਨਾਲ ਪਤਾ ਲੱਗੇ ਕਿ ਤੁਸੀਂ ਕੋਈ ਨਵੀਂ ਗੱਲ ਕੀਤੀ ਠੀਕ ਹੈ ਸਰ ਥੈਂਕ ਯੂ ਅਲੋ